ਚਰਨਜੀਤ ਸਿੰਘ ਚੰਨੀ ਦੀ, ਜੋ ਕਿ ਜਲੰਧਰ ਤੋਂ ਕਾਂਗਰਸ ਦੀ ਸੀਟ ਲੜਦੇ ਪਏ ਸੀ, ਉਹ ਹੁਣ ਜਿੱਤ ਚੁੱਕੇ ਹੈਗੇ ਨੇ। ਕ- ਜਲੰਧਰ ਦੇ ਲੋਕਾਂ ਵੱਲੋਂ ਉਹਨਾਂ ਨੂੰ ਵੱਡਾ ਫਤਵਾ ਜਿਹੜਾ ਦਿੱਤਾ ਗਿਆ ਹੈਗਾ, ਬਹੁਤ ਸਾਰੀਆਂ ਵੋਟਾਂ ਤੋਂ ਜਿਤਾ ਕੇ ਜਲੰਧਰ ਦਾ ਐਮਪੀ ਬਣਾ ਦਿੱਤਾ ਗਿਆ ਹੈਗਾ ਆ। ਜਦੋਂ ਇਹ ਨਤੀਜੇ ਆਏ ਤਾਂ ਚਰਨਜੀਤ ਸਿੰਘ ਚੰਨੀ ਇੰਨੇ ਬਾਗੋ ਬਾਗ ਹੋਏ ਤੇ ਆਪਣੇ ਘਰ ਦੀ ਛੱਤ ਉੱਤੇ ਚੜ੍ਹ ਕੇ ਕੰਧ ਦੇ ਰਾਹੀਂ ਤੇ ਲੋਕਾਂ ਨੂੰ ਜਿਹੜਾ ਹੈਗਾ ਸੰਬੋਧਿਤ ਕੀਤਾ ਕਿ ਫਿਰ ਲੋਕੀ ਇਹ ਵੀ ਵਿੱਚੋਂ ਗੱਲਾਂ ਕਰਦੇ ਪਏ ਸੀ ਕਿ ਚੰਨੀ ਸਾਹਿਬ ਕਿਤੇ ਡਿੱਗ ਨਾ ਜਾਇਓ, ਕਿਤੇ ਸੱਟ ਨਾ ਲਵਾ ਲਿਓ। ਲੇਕਿਨ ਚੰਨੀ ਸ਼ਾਹ ਸਾਹਿਬ ਇੰਨੇ ਬਾਗੋ ਬਾਗ ਹੋਏ ਸੀ ਕਿ ਉਹਨਾਂ ਵੱਲੋਂ ਕੰਧ ਉੱਤੇ ਚੜ੍ਹ ਕੇ ਛੱਤ ਤੇ ਚੜ੍ਹ ਗਏ। ਉਸ ਤੋਂ ਬਾਅਦ ਲੋਕਾਂ ਨੂੰ ਕੀਤਾ ਸੰਬੋਧਿਤ ਕੀਤਾ, ਧੰਨਵਾਦ। ਆਓ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਆ ਕਿ ਨਾਲ ਵੀ ਦੱਸਦੇ ਕੀ ਕਹਿ ਰਹੇ ਨੇ ਚੰਨੀ ਸਾਹਿਬ।